ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰ ਫਿਰ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੇ ਯੋਧੇ ਭਾਦੋਂ ਦੇ ਮਹੀਨੇ ਦੀ ਸਕਰਾਂਦ ਦੇ ਸ਼ੁਭ ਦਿਹਾੜੇ ਤੇ ਰੁੱਖ ਲਗਾਉਣ ਨਿਕਲੇ। ਸਵੇਰੇ ਸਵੇਰੇ ਨਿੰਮਾਂ ਦੇ ਰੁੱਖ ਲਗਾਏ ਗਏ ਨੇ, ਜੋ ਸਾਡੇ ਭੁਪਿੰਦਰ ਸਿੰਘ ਸਰਾਂ, ਜੋ ਰੁੱਖ ਵੰਡ ਇੰਚਾਰਜ ਨੇ, ਉਹਨਾਂ ਨੇ ਘਰੇ ਤਿਆਰ ਵੀ ਕੀਤੇ ਸੀ। ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਬੂਟੇ ਲਗਾਏ ਗਏ ਨੇ। ਨੇਕ ਰੂਹਾਂ, ਨੇਕ ਸ਼ਖਸੀਅਤਾਂ ਹਾਜ਼ਰ ਨੇ। ਖੁਦ ਮੀਂਹ ਦੇ ਵਿੱਚ ਮੀਂਹ ਪੈਂਦਿਆਂ ਬੂਟੇ ਲਾਏ ਸਾਰਿਆਂ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਲੋ ਜੀ, ਰੁੱਖ ਤਾਂ ਲੱਗ ਚੁੱਕੇ ਨੇ, ਕਿਉਂਕਿ ਮੀਂਹ ਪੈਂਦੇ 'ਚ ਵੀਡੀਓ ਬਣਾਉਣਾ ਸੰਭਵ ਨਹੀਂ ਸੀ। ਤੇ ਸਾਡੇ ਵਿੱਚ ਸਾਡੇ ਯੋਧੇ ਹਾਜ਼ਰ ਨੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਖੰਨਾ ਤੋਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਭੁਪਿੰਦਰ ਸਿੰਘ ਸਰਾਂ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹਨਾਂ ਨੇ ਜੋ ਰੁੱਖ ਅੱਜ ਲੈ ਕੇ ਆਂਦੇ, ਇਹਨਾਂ ਨੇ ਖੁਦ ਬੱਚਿਆਂ ਵਾਂਗੂ ਘਰੇ ਤਿਆਰ ਕੀਤੇ, ਆਪਣੀ ਫੁਲਵਾੜੀ ਦੇ ਵਿੱਚ ਤਿਆਰ ਕੀਤੇ ਤੇ ਆਉਣ ਵਾਲੇ ਸਮੇਂ 'ਚ ਵੀ ਹੋਰ ਤਿਆਰ ਹੋ ਜਾਣਗੇ, ਉਹ ਵੀ ਲਗਾਵਾਂਗੇ। ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨਿੰਮਾਂ ਦੇ ਅਸੀਂ ਰੁੱਖ ਸੈਂਟਰ ਦੇ ਵਿੱਚ ਲਗਾਏ ਨੇ ਖੰਨਾ ਜੀਟੀ ਰੋਡ ਤੇ, ਇਹ ਖੰਨੇ ਦੀ ਸ਼ਾਨ ਬਣਨਗੇ ਔਰ ਰਾਹੀ ਲੰਘ ਕੇ ਦੇਖਿਆ ਕਰਨਗੇ ਕਿ ਖੰਨਾ ਸ਼ਹਿਰ ਇੱਥੋਂ ਨਿੰਮਾਂ ਸ਼ੁਰੂ ਹੋ ਗਈਆਂ ਤਾਂ ਖੰਨਾ ਸ਼ਹਿਰ ਸ਼ੁਰੂ ਹੋ ਗਿਆ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਕਿ ਰਸਤੇ 'ਚ ਲੰਘਦੇ ਕਰਦੇ ਜੇ ਤੁਹਾਡੇ ਕੋਲ ਕੋਈ ਪਾਣੀ ਦਾ ਸਾਧਨ ਹੈ, ਪਾਣੀ ਦੀ ਕਮੀ ਹੈ, ਤਾਂ ਜ਼ਰੂਰ ਪਾ ਕੇ ਜਾਓ, ਤਾਂ ਕਿ ਜਿਹੜੇ ਰੁੱਖ ਨੇ ਇਹ ਸਹੀ ਸਲਾਮਤ ਪਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਨੇ ਗੱਲ ਕੀਤੀ ਪਾਣੀ ਦੀ, ਉਹ ਇੰਦਰ ਦੇਵਤਾ ਜੀ ਅੱਜ ਖੁਦ ਨਿਹਾਲ ਹੋ ਗਏ। ਸ਼ੁਭ ਦਿਹਾੜਾ ਸੀ ਸਕਰਾਂਦ ਦਾ, ਪਾਣੀ ਉੱਪਰੋਂ ਰੁੱਖਾਂ ਨੂੰ ਲੱਗ ਚੁੱਕਿਆ, ਬੂਟਿਆਂ ਨੂੰ ਲੱਗ ਚੁੱਕਿਆ। ਗੱਲ ਕਰਦੇ ਹਾਂ ਜਤਿੰਦਰ ਸਿੰਘ ਮਹਿਮੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸ਼ਹਿਰ ਵਾਸੀ ਜਾਣਦੇ ਹੀ ਹੋ ਕਿ ਜਦੋਂ ਤੁਸੀਂ ਖੰਨਾ ਭੱਟੀਆਂ ਨਿਕਲੋਗੇ, ਤੁਸੀਂ ਦੇਖੋਗੇ ਕਿ ਨਿੰਮਾਂ ਹੀ ਨਿੰਮਾਂ, ਨਿੰਮਾਂ ਅੱਗੇ ਬੀਜੇ ਤੱਕ ਬਿਲਕੁਲ ਫੁੱਟਪਾਥ ਦੇ ਉੱਤੇ ਨਿੰਮਾਂ ਦੇ ਐਨ ਵਧੀਆ ਬੂਟੇ ਲੱਗੇ ਹੋਏ ਨੇ। ਉਹ ਸਾਰੇ ਬੂਟੇ ਅੱਜ ਤੋਂ 5-7 ਸਾਲ ਪਹਿਲਾਂ ਲਗਾਏ ਗਏ ਸੀ, ਅੱਜ ਉਹ ਬਹੁਤ ਵਧੀਆ ਬ੍ਰਿਕਸ਼ ਬਣ ਗਏ ਤੇ ਬਹੁਤ ਸ਼ਹਿਰ ਨੂੰ ਸੁੰਦਰਤਾ ਦਾ ਦਿਖ ਰਹੀ ਹੈ। ਉੱਧਰੋਂ ਆਉਂਦਾ ਬੰਦਾ ਦੇਖਦਾ ਕਿ ਵਾਕਈ ਕੋਈ ਸੰਸਥਾਵਾਂ ਨੇ ਪਲਾਂਟੇਸ਼ਨ ਕੀਤੀ ਹੋਈ ਹੈ। ਲੇਕਿਨ ਜੀਟੀ ਰੋਡ ਦੇ ਇੱਧਰਲੇ ਪਾਸੇ ਜੋ ਸੀਗੀ ਫੁੱਟਪਾਥ, ਇਹਦੇ ਵਿੱਚ ਰੁੱਖਾਂ ਦੀ ਕਮੀ ਸੀ। ਪਿਛਲੇ ਸਾਲ ਵੀ ਰੁੱਖ ਲਗਾਏ ਗਏ ਸੀ, ਪਿਛਲੇ ਤੋਂ ਪਿਛਲੇ ਸਾਲ ਵੀ ਰੁੱਖ ਲਗਾਏ ਗਏ ਸੀ, ਬਹੁਤ ਸਾਰੇ ਰੁੱਖ ਹੋ ਗਏ ਨੇ। ਤੇ ਇਸ ਸਾਲ ਵੀ ਆਪਾਂ ਜਿਹੜੀਆਂ ਹੈਗੀਆਂ ਨੇ ਨਿੰਮਾਂ ਦੇ ਰੁੱਖ ਆ ਜਿਹੜੇ ਫੁੱਟਪਾਥ ਦੇ ਸ਼ਨੀਦੇਵ ਮੰਦਿਰ ਦੇ ਬਿਲਕੁਲ ਸਾਹਮਣੇ ਤੋਂ ਲੈ ਕੇ ਅੱਗੇ ਤੱਕ ਆਪਾਂ ਇਹ ਪਲਾਂਟੇਸ਼ਨ ਕੀਤੀ ਹੈ। ਸੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਹੋ ਸਕੇ ਆਪਣੀ ਜ਼ਿੰਦਗੀ ਦੇ ਵਿੱਚ ਪਲਾਂਟੇਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਤਿੰਦਰ ਜੀ ਨੇ ਗੱਲ ਕੀਤੀ ਜੀਟੀ ਰੋਡ ਭੱਟੀਆਂ ਸਾਈਡ, ਲੁਧਿਆਣਾ ਸਾਈਡ ਖੰਨਾ ਤੋਂ ਜਾਂਦੇ ਹੋਏ। ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਹੋਰ ਵੀ ਕਈ ਸੰਸਥਾਵਾਂ ਨੇ, ਜਿਵੇਂ ਨਿਊ ਏਜ ਵੈਲਫੇਅਰ ਕਲੱਬ ਹੋ ਗਿਆ ਜਾਂ ਇੱਕ ਸਾਡੇ ਬਜ਼ੁਰਗ ਜੋ ਸੀਨੀਅਰ ਸਿਟੀਜ਼ਨ ਨੇ, ਰਿਟਾਇਰਡ ਨੇ, ਉਹਨਾਂ ਨੇ ਵੀ ਕਾਫੀ ਉੱਥੇ ਨਿੰਮਾਂ ਦੇ ਬੂਟੇ ਲਾਏ ਸੀ। ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਹਾਜ਼ਰ ਨੇ ਸਰਬਜੀਤ ਸਿੰਘ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਤੇ ਇੱਕੋ ਹੀ ਬੇਨਤੀ ਹੈ ਵੀ ਆਓ ਸਾਰੇ ਆਪਾਂ ਰਲ ਕੇ ਰੁੱਖ ਲਗਾਓ ਧਰਤੀ ਬਚਾਓ ਦੀ ਮੁਹਿੰਮ ਦਾ ਹਿੱਸਾ ਬਣੀਏ, ਪਾਣੀ ਦੇਈਏ ਤੇ ਆਪਾਂ ਇਹਨੂੰ ਯੋਗਦਾਨ ਪਾਈਏ ਹਰਿਆਵਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਗੁਰਮੀਤ ਸਿੰਘ ਫੌਜੀ ਵੀਰ ਹਾਜ਼ਰ ਨੇ। ਵੀਰ ਜੀ, ਅੱਜ ਦਾ ਜੋ ਡਿਸੀਜਨ ਲਿਆ ਗਿਆ, ਇੱਕ ਤਾਂ ਗੋਬਿੰਦਗੜ੍ਹ ਵਾਲੀ ਸਾਈਡ ਤੇ ਜੀਟੀ ਰੋਡ ਤੇ ਨਿੰਮਾਂ ਦੇ ਬੂਟੇ ਹੈ ਨਹੀਂ ਸੀ। ਦੂਜਾ ਇੱਕ ਜਿਵੇਂ ਆਪਾਂ ਦੇਖਦੇ ਹਾਂ ਅਕਸਰ ਗੁੱਜਰ ਨੇ ਜਿਹੜੇ, ਉਹ ਆਪਾਂ ਹੋਰ ਪਾਸੇ ਬੂਟੇ ਲਾਉਂਦੇ ਹਾਂ, ਖਰਾਬ ਕਰ ਦਿੰਦੇ ਨੇ, ਪਰ ਜੀਟੀ ਰੋਡ ਤੇ ਇੱਥੇ ਮੁਮਕਿਨ ਨਹੀਂ ਉਵੇਂ ਦੀਆਂ ਚੀਜ਼ਾਂ, ਕਿਉਂਕਿ ਇੱਥੇ ਜੀਟੀ ਰੋਡ ਤੇ ਡੰਗਰ ਆ ਹੀ ਨਹੀਂ ਸਕਦੇ। ਇਸ ਮਾਮਲੇ 'ਚ ਤੁਸੀਂ ਦੋ ਸ਼ਬਦ ਕਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਬੂਟੇ ਲਾਇਆ ਕਰੋ। ਇਹ ਬੂਟੇ ਇਸ ਜਗ੍ਹਾ ਤੇ ਤਾਂ ਲੱਗੇ ਨੇ ਕਿਉਂਕਿ ਇੰਡਸਟਰੀ ਏਰੀਆ ਹੋਣ ਕਰਕੇ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ। ਜੋ ਰਾਹੀ ਲੰਘਦੇ ਨੇ, ਧੂੰਆਂ ਬਹੁਤ ਜ਼ਿਆਦਾ ਲੱਗਦਾ। ਇਸ ਕਰਕੇ ਬੂਟੇ ਵੱਡੇ ਹੋਣਗੇ ਤੇ ਵਧੀਆ ਆਕਸੀਜਨ ਦੇ ਕੇ ਵਾਤਾਵਰਨ ਨੂੰ ਸਾਫ਼ ਕਰ ਸਕਣ। ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।